ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ ਪਹਿਲਾ ਜਿਨ ਸਤਗੁਰ ਸੇਵਿਆ ਪਿਆਰੇ ਤੈਂਨ ਕੇ ਸਾਥ ਤਰੇ ਤਿੰਨਾ ਠਾਕ ਨ ਪਾਈਐ ਪਿਆਰੇ ਅਮਰਤ ਰਾਸਨ ਹਰੇ ਸਤ ਗੁਰ ਸੇਵਿਆ ਪਿਆਰੇ ਤਿਨ ਕੇ ਸਾਥ ਤਰੇ ਤਿਨਾਂ ਠਾਕ ਨ ਪਾਈਐ ਪਿਆਰੇ ਅੰਮ੍ਰਿਤ ਰਸਨ ਹਰੇ पारे पै बिना प्यारे तारे नजर करे पी तू है साल प्यारे पी तेरी साला ਵੇਣਾ ਬਹੁਤ ਪ ਡੁੱਬੀ ਐ ਪਿਆਰੇ ਕੰਦੀ ਪਾਏ ਕਾ ਰਹਾ ਸਾਲਾਹੀ ਸਾਲਾਣਾ ਪਿਆਰੇ ਦੂਜਾ ਅਬਰਨਾ ਕੋਏ ਮੇਰੇ ਪ੍ਰਭ ਸਲਾਹਣ ਸੇ ਭਲੇ ਪਿਆਰੇ ਸ਼ਬਦ ਰਤੇ ਰੰਗ ਹੋਏ ਤਿਸ ਕੀ ਸੰਗਤ ਜੇ ਮਿਲੈ ਪਿਆਰੇ ਰਸਲ ਤਤ ਬਿਲੋਏ ਪਤ ਪਰਵਾਨਾ ਸਾਚ ਕਾ ਪਿਆਰੇ ਨਾਮ ਸਚਾ ਨੀਸਾਨ ਆਇਆ ਲਿਖ ਲੈ ਜਾਵਣਾ ਪਿਆਰੇ हुक्मे हुक्म पशान गुर न हुक्म ना बूझिए प्यारे साचे साचा तान हुक्म अंदर निमया प्यारे ਹੁਕਮ ਉਦਰ ਮਝਾਰ ਹੁਕਮ ਅੰਦਰ ਜਮਿਆ ਪਿਆਰੇ ਉਦੋ ਸਿਰ ਕੈ ਪਾਰ ਗੋਰਾਮਖ ਦਰਗਹ ਜਾਣਿਆ ਪਿਆਰੇ ਚੱਲ ਕਾਰਜ ਸਾਰ ਹੁਕਮ ਅੰਦਰ ਆਇਆ ਪਿਆਰੇ ਹੁਕਮੇ ਜਾ ਦੋ ਜਾਏ ਹੁਕਮ ਬੰਨ ਚਲਾਈਏ ਪਿਆਰੇ ਮਨ ਮੁਖ ਲਹਿ ਸਜਾਏ ਹੁਕਮੇ ਸ਼ਬਦ ਪਛਾਣਿਆ ਪਿਆਰੇ ਦਰਗਹ ਪੈਦਾ ਜਾਏ ਹੁਕਮੇ ਗੰਤ ਗਣਾਈਏ ਪਿਆਰੇ ਹੁਕਮੇ ਹਉਮੈ ਦੋ हुक्में पवे पुआइ प्यारे अवगण मुठी रुकम शाह का प्यारे सच मिले बड़ाई आई हो ਆਖਣ ਔਖਾ ਆਖੀਏ ਪਿਆਰੇ ਕਿਉ ਸੁਣੀਐ ਸਚਨਾ ਜਿਨੇ ਸੋ ਸਾਲਾ ਹੈ ਪਿਆਰੇ ਹਉ ਤੈਨ ਬਲੇ ਹਾਰ ਜਾਉ ਨਾ ਮਿਲ ਸੰਤੋਖੀਆ ਪਿਆਰੇ ਨਦਰੀ ਮੇਲ ਮਿਲਾ ਕਾਇਆ ਕਾਗਦ ਜਿਥੀਏ ਪਿਆਰੇ ਮਾਨਮਸਵਾਣੀ ਤਾਰ ਲਲਤਾ ਲੇਖਣ ਸੱਚ ਕੀ ਪਿਆਰੇ ਹਰ ਗੁਣ ਲਿਖੋ ਵਿਚਾਰ ਤਨ ਲੇਖਾਰੀ ਨਾਨਕਾ ਪਿਆਰੇ ਸਾਚ ਲਿਖੈ ਉਰਤਾਰਿ ਕਾਗਜ਼ ਜੇਥੀਏ ਪਿਆਰੇ ਮਾਨਵ ਸੁਆਣੀ ਤਾਰ ਲਲਤਾ ਲੇਖਣ ਸੱਚ ਕੀ ਪਿਆਰੇ ਹਰ ਗੁਣ ਲਿਖੋ ਵਿਚਾਰ ਤਨ ਲੇਖਾਰੀ ਨਾਨਕਾ ਪਿਆਰੇ ਸਾਚ ਲਿਖੈ ਉਰਤਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪਹਿਲਾ ਜਿਨਿ ਸਤਗੁਰ ਸੇਵਿਆ ਪਿਆਰੇ ਤਿਨ ਕੇ ਸਾਥ ਤਰੇ ਤਿਨਾਂ ਠਾਕ ਨ ਪਾਈਐ ਪਿਆਰੇ ਅੰਮ੍ਰਿਤ ਰਸਨ ਹਰੇ ਬੂਡੇ ਭਾਰੇ ਭੈ ਬਿਨਾ ਪਿਆਰੇ ਤਾਰੇ ਨਦਰ ਕਰੇ